ਮੇਰਾ ਮਾਇਆ ਕੀ ਲੱਗਿਆ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ
ਮਾਈਆਂ ਮੈਂ ਲੌਂਗ ਗਵਾਇਆ, ਮਾਈਆਂ ਮੈਂ ਲੌਂਗ ਗਵਾਇਆ, ਮਾਈਆਂ ਮੈਂ ਲੌਂਗ ਗਵਾਇਆ, ਮਾਈਆਂ ਮੈਂ ਲੌਂਗ ਗਵਾਇਆ, ਗੁੜਾਂ ਵਾਲੀ ਝੁੱਪੜੀ ਬਣਾ ਦੇ ਆਲੇ, ਨਿੱਤੀ ਸਾਹਮਣੇ ਹੌਲੇ ਹੌਲੇ ਲੌਂਗ ਗਵਾਇਆ, ਤੇਰੀ ਮਾਂ ਨੂੰ ਪਿਆਇਆ ਨੀ ਕੰਡੇ।
ਲਦੜੇ ਜਾਂਦੇ ਊਠ ਨੀ ਸੰਮੀਏ, ਲਦੜੇ ਜਾਂਦੇ ਊਠ ਨੀ ਸੰਮੀਏ, ਊਠਾਂ ਦੇ ਗਲ ਛੱਲੀਆਂ ਨੀ ਸੰਮੀਏ, ਸੰਮੀ ਮੇਰੀ ਵਾਰ ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ ਮੈਂ ਵਾਰੀ, ਮੈਂ ਵਾਰੀ ਮੇਰੀ ਸੰਮੀਏ।
ਨੀ ਮੇਰੀ ਰੰਗ ਦੇ ਲਲਾਰੀਆ ਵੇ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਉਹ ਤਾਂ ਪੰਗੇ ਲੱਗਦੇ ਆ, ਉਹਨੂੰ ਚੰਗੇ ਲੱਗਦੇ ਆ, ਤਾਂ ਹੀ ਸੋਚਾਂ ਭੁੰਡਣਾ ਪਵਾ ਲਵਾਂ। ਸੋਚਾਂ ਸ਼ਰੇਆਮ ਹੋ ਜਾ ਸੋਚਦੀ ਆ ਨਾ ਮੈਂ ਉਹਦਾ ਗੁੱਟੀ ਉੱਤੇ ਟੈਟੂ ਬਣਵਾ ਲਵਾਂ। ਸੋਚਦੀ ਫਿਟਾਰ ਦੀ ਮੈਂ ਫੈਂਟਮ ਦੇ ਨਾਲ ਦੀ, ਮੈਂ ਇੱਕ ਹੋਰ ਕੁੜਤੀ ਸਵਾ ਲਵਾਂ। ਉਹਨੂੰ ਦੇਖ ਕੇ ਤਾਂ ਮੇਰੀ ਹੋ ਜਵੇ।
ਵਿੱਚ ਤੇ ਪਟਵਾਰੀ ਵਿੱਚ ਨਵੜਾ ਚੱਲਦਾ,
ਠੀਕ ਹੈ ਜੀ, ਨਮਸਤੇ, ਸਤਿ ਸ੍ਰੀ ਅਕਾਲ। ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪੰਦਰਾਂ ਅਗਸਤ ਵਾਲੇ ਦਿਨ ਔਰ ਕੱਲ ਜਨਮ ਅਸ਼ਟਮੀ ਹੈ, ਇਸ ਕਰਕੇ ਅਸੀਂ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਤੇ ਅਸੀਂ ਨਾਲੇ ਸ਼ਹੀਦ ਹੋਏ ਜਿਹੜੇ ਸਾਡੇ ਵੀਰ, ਆਜ਼ਾਦੀ ਮਿਲੀ ਸੀ, ਉਹਨਾਂ ਨੂੰ ਸਲੂਟ ਕਰਦੇ ਹਾਂ ਔਰ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਤੀਆਂ ਸਾਡੇ ਸਦੀਆਂ ਤੋਂ ਚੱਲਦੀਆਂ ਆਈਆਂ। ਧੀਆਂ ਨੂੰ ਆਪਣੇ ਪੇਕੇ ਲੈ ਕੇ ਆਉਂਦੇ ਸੀ, ਆਪਣੇ ਪੇਕੇ ਲਿਆ ਕੇ ਸ- ਸਾਰੀਆਂ ਇਕੱਠੀਆਂ ਹੋ ਕੇ ਸਹੇਲੀਆਂ ਤੀਆਂ ਮਨਾਉਂਦੀਆਂ ਸੀ। ਪਰ ਹੁਣ ਤੀਆਂ ਦਾ ਤਿਉਹਾਰ ਜਿਹੜਾ ਹੋਟਲਾਂ ਵਿੱਚ ਰਹਿ ਗਿਆ, ਨਾ ਕੋਈ ਤੀਆਂ ਮਨਾਉਂਦਾ ਹੈ, ਕਿਸੇ ਨੂੰ ਮਤਲਬ ਨਹੀਂ ਪਤਾ। ਇਸ ਕਰਕੇ ਤੀਆਂ ਤੇ ਧੀਆਂ ਨੂੰ ਤੁਸੀਂ ਅੱਗੇ ਅੱਗੇ ਬੜਾਵਾ ਦਿਓ, ਤੀਆਂ ਨੂੰ ਕੁੱਖਾਂ 'ਚ ਨਾ ਮਾਰੋ ਤੇ ਨਾ ਪੇੜ ਪੌਦੇ ਕੱਟੋ, ਤੇ ਇਸ ਕਰਕੇ ਸਾਡੀ ਜਨਰੇਸ਼ਨ ਅੱਗੇ ਜਾ ਕੇ ਉਹਨਾਂ ਨੂੰ ਪਤਾ ਲੱਗੇ ਵੀ ਸਾਡੀਆਂ ਤੀਆਂ, ਸਾਡੇ ਪਿਛਲਾ ਕਲਚਰ ਕੀ ਹੈ।
ਜਦੋਂ ਧੀ ਦੁਨੀਆ ਦੇ ਵਿੱਚ ਆਉਂਦੀ ਹੈ ਤੇ ਲੋਕਾਂ ਦੇ ਨੱਕ ਬਣ ਜਾਂਦੇ ਆ, ਨੱਕ ਚੜ ਜਾਂਦੇ ਤੇ ਬਣ ਜਾਂਦੇ। ਤੇ ਜਦੋਂ ਪਿਓ ਦੇ ਕੋਲ ਜਾਂਦੀ ਹੈ ਤੇ ਪਿਓ ਪਰੀ ਕਹਿ ਕੇ ਬੁਲਾਉਂਦਾ ਆ, ਤੇ ਜਦੋਂ ਮਾਂ ਕੋਲ ਜਾਂਦੀ ਹੈ ਤੇ ਗਲ ਦੇ ਨਾਲ ਲਗਾਉਂਦੀ ਹੈ। ਜਦੋਂ ਭਰਾ ਦੇ ਕੋਲ ਜਾਂਦੀ ਹੈ ਤੇ ਉਹਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ। ਤੇ ਧੀ ਸਾਡੇ ਘਰ ਦੀ ਰੌਣਕ ਹੈ ਔਰ ਦੁਨੀਆ ਦੀ ਵੀ ਰੌਣਕ ਹੈ। ਸਾਰੇ ਧੀਆਂ ਨੂੰ ਬਚਾਓ ਤੇ ਤੀਆਂ ਮਨਾਓ, ਕੁੱਖਾਂ ਦੇ ਵਿੱਚ ਨਾ ਮਾਰੋ।
ਸਾਡੇ ਜ਼ਮਾਨੇ 'ਚ ਬਹੁਤ ਤੀਆਂ ਮਨਾਈਆਂ ਜਾਂਦੀਆਂ ਸੀ। ਜਦੋਂ ਨਵੀਆਂ ਨਵੀਆਂ ਵਿਆਹੀਆਂ ਜਾਂਦੀਆਂ ਸੀ ਲੜਕੀਆਂ, ਪੇਕਿਆਂ ਘਰ ਆਉਂਦੀਆਂ ਸੀਗੀਆਂ, ਪੇਕੇ ਸੰਧਾਰਾ ਲੈ ਕੇ ਵੀ ਆਉਂਦੇ ਸੀਗੇ। ਬਾਗੀ ਪੀਂਘਾਂ ਪੈਂਦੀਆਂ ਸੀਗੀਆਂ, ਬੋਲੀਆਂ ਪਾਉਂਦੀਆਂ ਸੀ, ਪਿੱਪਲੀ ਪੀਂਘਾਂ ਪਾਉਂਦੀਆਂ ਸੀਗੀਆਂ। ਬਹੁਤ ਬਹੁਤ ਕੁੜੀਆਂ ਇਕੱਠੀਆਂ ਹੋ ਕੇ, ਤਿਆਰ ਹੋ ਕੇ ਮੈਦਾਨਾਂ 'ਚ, ਪ- ਪਾਰਕਾਂ 'ਚ ਗਿੱਧੇ ਪਾਉਂਦੀਆਂ ਸੀਗੀਆਂ। ਹੁਣ ਤਾਂ ਜੀ ਹੋਟਲਾਂ 'ਚ ਗਿੱਧੇ ਪਾਏ ਜਾਂਦੇ, ਉੱਥੇ ਤੀਆਂ ਮਨਾਈਆਂ ਜਾਂਦੀਆਂ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!